ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਆਪਣੇ ਪੇਜ ਦੇ ਉੱਤੇ। ਤੇ ਗੱਲ ਕਰਾਂਗੇ ਜੀ ਆਪਾਂ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਜੋ ਲੜਕੀ ਅਮਨਦੀਪ ਕੌਰ ਹੈਰੋਇਨ, ਜਿਹਨੂੰ ਚਿੱਟਾ ਕਹਿ ਦਿੰਦੇ ਆ, ਦੀ ਤਸ ਹਨਾ ਸਪਲਾਈ ਕਰਦੀ ਸੀ ਤੇ ਫੜੀ ਗਈ, ਤੇ ਉਸਦੇ ਸਾਥੀ ਤੇ ਵੀ ਇਲਜ਼ਾਮ ਲੱਗ ਰਿਹਾ ਬਲਵਿੰਦਰ ਸਿੰਘ ਤੇ, ਜਿਹਨੂੰ ਉਰਫ ਸੋਨੂ। ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਬਲਵਿੰਦਰ ਦੀ ਵਾਈਫ ਦੀ ਵੀ ਵੀਡੀਓ ਆਈਆਂ ਸੀਗੀਆਂ ਵੀ ਇਸ ਲੜਕੀ ਨੇ ਉਸਦਾ ਜਿਹੜਾ ਘਰ ਆ ਪੱਟਤਾ। ਤੇ ਅੱਜ ਆਪਾਂ ਤੁਹਾਨੂੰ ਇਸ ਲੜਕੀ ਦੀ ਪੂਰੀ ਡਿਟੇਲ ਦੱਸਾਂਗੇ ਜੀ, ਹਨਾ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਜੀ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਣਾ ਹੈਗਾ, ਠੀਕ ਹੈ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਵੀ ਸੱਚਾਈ ਹੈ ਜਿਹੜੀ ਉਹ ਕੀ ਸੀ। ਤੇ ਵੀਡੀਓ ਦੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਇੱਕ ਸਵਾਲ ਪੁੱਛਾਂਗੇ, ਤੇ ਜਿਹੜਾ ਵੀ ਵੀਰ ਭੈਣ ਭਰਾ ਉਸ ਸਵਾਲ ਦਾ ਜਵਾਬ ਦਊਗਾ ਤੇ ਮੈਂ ਕਮੈਂਟ ਆ ਜਿਹੜੇ ਦੇਖੂੰਗੀ, ਠੀਕ ਹੈ ਜੀ, ਪੜੂੰਗੀ, ਤੇ ਆਪਾਂ ਉਸਦੇ ਪੇਜ ਦੀ ਜਾਂ ਚੈਨਲ ਦੀ ਹਨਾ ਸਟੋਰੀ ਲਾਵਾਂਗੇ ਤੇ ਪ੍ਰਮੋਸ਼ਨ ਵੀ ਫ੍ਰੀ ਦੇ ਵਿੱਚ ਕਰਾਂਗੇ, ਜਿਸ ਦਾ ਵੀ ਕਮੈਂਟ ਦੇ ਵਿੱਚ ਜਵਾਬ ਆ ਜਿਹੜਾ ਸਹੀ ਹੋਇਆ। ਐਂਡ ਤੇ ਆਪਾਂ ਇਸ ਵੀਡੀਓ ਨਾਲ ਰਿਲੇਟਡ ਹੀ ਇੱਕ ਪ੍ਰਸ਼ਨ ਆ ਜਿਹੜਾ ਪੁੱਛਾਂਗੇ ਤੁਹਾਡੇ ਤੋਂ, ਤੇ ਆਪਾਂ ਉਸੇ ਵੀਰ ਦੀ ਹੀ ਪ੍ਰਮੋਸ਼ਨ ਕਰਾਂਗੇ ਜਿਸ ਦਾ ਵੀ ਸਵਾਲ ਹੈ ਜਿਹੜਾ ਸਹੀ ਹੋਇਆ। ਤੇ ਸਭ ਤੋਂ ਪਹਿਲਾਂ ਤਾਂ ਜਿਹੜੀ ਪੰਜਾਬ ਸਰਕਾਰ ਨੇ ਹੈ ਚਿੱਟੇ ਵਾਲਿਆਂ ਦੇ ਘਰਾਂ ਤੇ ਪੀਲੇ ਪੰਜੇ ਚਲਾਉਣੇ ਸ਼ੁਰੂ ਕੀਤੇ ਆ ਹਨਾ, ਹੁਣ ਕੀ ਲੱਗਦਾ ਤੁਹਾਨੂੰ ਇਹ ਅਮਨ ਦੀ ਕੋਠੀ ਤੇ ਵੀ ਪੰਜਾ ਚੱਲੂਗਾ? ਚੱਲਣਾ ਚਾਹੀਦਾ ਨਾ, ਕਿਉਂਕਿ ਜਿਹੜੀ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਇਹਨਾਂ ਦੀ, ਦੋ ਢਾਈ ਕਰੋੜ ਦੀ ਕੋਠੀ ਦੀ ਜਿਹੜੀ ਕੀਮਤ ਹੈਗੀ, ਤੇ ਉੱਥੇ ਜਾਂ ਤਾਂ ਫਿਰ ਕੋਈ ਵੈਲ ਸੈਟਲ ਗਜਟ ਆਫੀਸਰ ਹੈ ਜਿਹੜਾ ਉਹ ਬਣਾ ਸਕਦਾ, ਜਾਂ ਜਿਹਦੀ ਇਨਕਮ ਪ੍ਰਾਪਰਟੀ ਜ਼ਿਆਦਾ ਉਹ ਬਣਾ ਸਕਦਾ। ਮਾਮੂਲੀ ਬੰਦੇ ਲਈ ਤਾਂ ਉਸ ਜਗ੍ਹਾ 'ਚ ਕੋਠੀ ਬਣਾਉਣੀ ਹੀ ਬਹੁਤ ਮੁਸ਼ਕਿਲ ਹੈ। ਤੇ ਜਿਹੜੇ ਸਰਕਾਰ ਨੇ ਘਰ ਢਾਏ ਨੇ, ਇਹ ਸਾਰੇ ਇਨਲੀਗਲ ਢਾਏ ਨੇ, ਸਿਰਫ ਇੱਕ ਬਹਾਨਾ ਬਣਾ ਰੱਖਿਆ ਨਾ ਇਹਨਾਂ ਨੇ ਵੀ ਅਸੀਂ ਆਹ ਘਰ ਢਾਹ ਤਾਂ ਨਸ਼ੇ ਵਾਲਿਆਂ ਦਾ ਬਹੁਤ ਮਾੜੇ ਧੀੜਿਆਂ ਨੂੰ ਸਿੱਟੀ ਜਾਂਦੇ ਆ ਇਹ ਅੰਦਰ ਤੋੜ ਤੋੜ ਵਿਚਾਰੇ ਗਰੀਬਾਂ ਦੇ ਘਰ। ਤੇ ਗੱਲ ਤਾਂ ਇਹ ਸੀ, ਜਿਵੇਂ ਰਾਣੋ ਸਰਪੰਚ ਆਈ ਸੀਗੀ ਹਨਾ ਜੀ, ਚਿੱਟੇ ਦੀ ਤਸਕਰ, ਇੱਕ ਪੁਲਿਸ ਅਧਿਕਾਰੀ ਦਾ ਵੀ ਕਾਫੀ ਚਰਚਿਤ ਨਾਮ ਆਇਆ ਸੀਗਾ, ਆਈਪੀਐਸ ਅਧਿਕਾਰੀ ਸੀ ਉਹ ਵੀ। ਤੇ ਹੁਣ ਆਹ ਬੀਬੀ ਦੀ ਕੋਠੀ ਦੇਖਦੇ ਆ ਢਹਿੰਦੀ ਹੈ ਕਿ ਢਹਿੰਦੀ ਨਹੀਂ। ਤੇ ਹੁਣ ਤੁਹਾਨੂੰ ਦੱਸਦੇ ਆ ਬੀਬੀ ਦੀ ਹਿਸਟਰੀ ਸਾਰੀ ਇਸ ਅਮਨਦੀਪ ਕੌਰ ਦੀ, ਵੀ ਅਸਲ ਹਿਸਟਰੀ ਕੀ ਹੈ ਇਹਦੀ ਹਨਾ। ਚਾਰ ਅਪ੍ਰੈਲ ਨੂੰ ਇਹਦੇ ਕੋਲੋਂ ਜੀ ਹੀਰੋਇਨ ਜਿਹੜੀ ਫੜੀ ਗਈ ਸੀ, ਨਾਮ ਇਹਦਾ ਅਮਨਦੀਪ ਕੌਰ ਹੈ ਤੇ ਤਸਕਰੀ ਦੇ ਵਿੱਚ ਸ਼ਾਮਲ ਹੈ ਜਿਹੜਾ ਬਲਵਿੰਦਰ ਸਿੰਘ, ਉਸਦੀ ਪਤਨੀ ਨੇ ਜਿਹੜੇ ਸਨਸਨੀਖੇਜ਼ ਖੁਲਾਸੇ ਕੀਤੇ ਆ। ਬਠਿੰਡਾ ਦੇ ਪਿੰਡ ਚੱਕ ਫਤਿਹ ਸਿੰਘ ਦੇ ਰਹਿਣ ਵਾਲੀ ਹੈ ਕਹਿੰਦੇ ਇਹ ਅਮਨਦੀਪ ਕੌਰ। ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੀ ਇਹ ਪੁਲਿਸ ਦੇ ਵਿੱਚ ਭਰਤੀ ਹੋਈ ਸੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨੇ ਪ੍ਰੇਮ ਵਿਆਹ ਜਿਹੜਾ ਕਰਵਾਇਆ ਸੀ ਆਪਣੀ ਮਰਜ਼ੀ ਨਾਲ, ਠੀਕ ਹੈ। ਪਰ ਬਾਅਦ ਦੇ ਵਿੱਚ ਇਹ ਆਪਣੇ ਪਤੀ ਤੋਂ ਵੱਖ ਰਹਿਣ ਲੱਗ ਗਈ ਸੀਗੀ, ਕੋਈ ਬਣੀ ਨਹੀਂ ਇਹਨਾਂ ਦੀ ਜ਼ਿਆਦੇ, ਹਨਾ। ਅਮਨਦੀਪ ਕੌਰ ਦਾ ਇੱਕ ਜਿਹੜਾ ਪਰਿਵਾਰ ਹੈ, ਇੱਕ ਆਮ ਪਰਿਵਾਰ ਹੀ ਹੈ ਜੀ ਇਹਨਾਂ ਦਾ, ਸਧਾਰਨ ਪਰਿਵਾਰ ਦੀ ਲੜਕੀ। ਪਿਤਾ ਜਿਹੜਾ ਰਾਜ ਮਿਸਤਰੀ ਦਾ ਕੰਮ ਕਰਦਾ ਹੈ ਤੇ ਭਰਾ ਕੋਈ ਪ੍ਰਾਈਵੇਟ ਨੌਕਰੀ ਕਰਦਾ। ਅਮਨਦੀਪ ਨੇ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾ ਕੇ ਕਿਸੇ ਨਾਲ ਲਵ ਮੈਰਿਜ ਕੀਤੀ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਦੇ ਦੌਰਾਨ ਉਸ ਤੋਂ ਆਪਣੇ ਪਤੀ ਤੋਂ ਇਹ ਵੱਖ ਹੋਈ ਸੀਗੀ। ਉਸ ਤੋਂ ਬਾਅਦ ਇਸ ਦੀ ਮੁਲਾਕਾਤ ਬਲਵਿੰਦਰ ਸਿੰਘ ਉਰਫ ਸੋਨੂ ਨਾਲ ਹੋ ਗਈ ਸੀ ਤੇ ਦੋਵਾਂ ਵਿਚਕਾਰ ਜਿਹੜੀ ਨੇੜਤਾ ਵੱਧਦੀ ਗਈ। ਫਿਰ ਦੋਵੇਂ ਪੁਲਿਸ ਵਰਦੀ ਤੇ ਐਂਬੂਲੈਂਸ ਦੀ ਆੜ ਦੇ ਵਿੱਚ ਨਸ਼ੀਲੇ ਪਦਾਰਥ ਇੱਧਰ ਉੱਧਰ ਲਿਜਾਂਦੇ ਰਹੇ, ਸਪਲਾਈ ਹੈ ਜਿਹੜੀ ਇਹ ਕਰਦੇ ਰਹੇ। ਇਹ ਵਿਚਾਰ ਵੀ ਕਹਿੰਦੇ ਵੀ ਅਮਨਦੀਪ ਕੌਰ ਦਾ ਹੀ ਸੀ। ਇਹ ਖੁਲਾਸੇ ਬਲਵਿੰਦਰ ਸਿੰਘ ਦੀ ਪਤਨੀ ਗਗਨਦੀਪ ਕੌਰ ਉਰਫ ਗਗਨ ਨੇ ਕੀਤੇ ਆ। ਤੇ ਮੁਲਜ਼ਮ ਬਲਵਿੰਦਰ ਸਿੰਘ ਦੀ ਪਤਨੀ ਨੇ ਦੋਸ਼ ਲਗਾਇਆ ਹੈ ਕਿ ਇਹ ਦੋਨੇ ਜਣੇ ਨਸ਼ੇ ਦਾ ਵਪਾਰ ਹੈ ਜਿਹੜੇ ਇਕੱਠੇ ਕਰਦੇ ਸਨ ਤੇ ਕਈ ਵਾਰ ਇਹ ਬਲਵਿੰਦਰ ਸਿੰਘ ਦੇ ਨਾਲ ਉਹਨਾਂ ਦੇ ਘਰੇ ਵੀ ਆਉਂਦੀ ਜਾਂਦੀ ਸੀ, ਜਦੋਂ ਕਿ ਗਗਨਦੀਪ ਵੀ ਘਰ ਦੇ ਵਿੱਚ ਮੌਜੂਦ ਹੁੰਦੀ ਸੀ। ਦੋਸ਼ ਇਹ ਕਿ ਉਸਨੇ ਉਸਦੇ ਘਰ ਵਾਲੇ ਨੂੰ ਵਗਰਲਾ ਕੇ ਜੀ ਉਸਦਾ ਹੱਸਦਾ ਵਸਦਾ ਜਿਹੜਾ ਰਸਤਾ ਘਰ ਇਸ ਔਰਤ ਨੇ ਪੱਟਤਾ। ਤੇ ਦੋ ਬੱਚਿਆਂ ਦਾ ਬਾਪ ਹੈ ਜੀ ਬਲਵਿੰਦਰ ਸਿੰਘ। ਤੇ ਡਿਊਟੀ ਦੌਰਾਨ ਅਮਨਦੀਪ ਕੌਰ ਦੇ ਚੌਦਾਂ ਸਾਲਾਂ ਦੀ ਜਿਹੜੀ ਇਹਨੇ ਜੌਬ ਹੈ ਕੀਤੀ ਹੈ ਤੇ ਜਿਹਦੇ ਵਿੱਚ ਇਕੱਤੀ ਵਾਰੀ ਇਹਦਾ ਤਬਾਦਲਾ ਹੋਇਆ ਤੇ ਦੋ ਵਾਰ ਇਹ ਮੁਅੱਤਲ ਹੋ ਚੁੱਕੀ ਹੈ, ਯਾਨੀ ਕਿ ਬਰਖਾਸਤ ਹੋ ਚੁੱਕੀ ਹੈ ਆਪਦੀ ਨੌਕਰੀ ਤੋਂ। ਤੇ ਅੱਗੇ ਚੱਲਦੇ ਹਾਂ ਜੀ ਆਪਾਂ। ਜ਼ਿਆਦਾਤਰ ਇਹ ਅਮਨਦੀਪ ਕੌਰ ਸੀ ਜਿਹੜੀ ਮੈਡੀਕਲ ਲੀਵ ਤੇ ਰਹਿੰਦੀ ਸੀ। ਇਹਦਾ ਜਿਹੜਾ ਨੰਬਰ ਮਿਲਿਆ ਸੀ ਇਹਨੂੰ, ਇਹ ਮਾਨਸਾ ਦਾ ਮਿਲਿਆ ਹੋਇਆ ਸੀਗਾ। ਡਿਊਟੀ ਇਹ ਆਰਜੀ ਤੌਰ ਤੇ ਬਠਿੰਡੇ ਕਰਦੀ ਸੀ। ਹੁਣ ਮਾੜੀ ਮੋਟੀ ਬਈ ਪਹੁੰਚ ਤੋਂ ਬਿਨਾਂ ਤਾਂ ਇੱਦਾਂ ਦਾ ਕੋਈ ਕੰਮ ਹੋ ਨਹੀਂ ਸਕਦਾ, ਹਨਾ। ਬੀਬੀ ਦੇ ਸ਼ੌਂਕ ਵੀ ਸੁੱਖ ਨਾਲ ਮਹਿੰਗੇ ਸੀਗੇ। ਤੇ ਦੇਖੋ ਜੀ ਹੁਣ ਤੁਸੀਂ ਕੀ ਬਣਦਾ ਵੀ ਭਗਵੰਤ ਮਾਨ ਇਹਦੀ ਵੀ ਪੀਲਾ ਪੰਜਾ ਚਲਾਉਂਦਾ ਕੋਠੀ ਤੇ, ਜਾਂ ਫਿਰ ਇਹ ਸਿਰਫ ਆਮ ਤੇਰੇ ਮੇਰੇ ਵਰਗੇ ਲੋਕ ਹੈ ਜਿਹੜੇ ਉਹਨਾਂ ਤੇ ਹੀ ਇਹ ਰੂਲ ਲਾਗੂ ਹੁੰਦੇ ਨੇ, ਜਾਂ ਫਿਰ ਵੱਡੀਆਂ ਮੱਛੀਆਂ ਨੂੰ ਵੀ ਫੜਿਆ ਜਾਂਦਾ।